ਇੱਧਰ ਆਪਾਂ ਨੇ ਆਹ Drip System ਲਵਾਇਆ ਸੀ। ਕੋਈ ਇਹ ਬਾਹਲਾ ਵੱਡੇ ਖਰਚੇ ਵਾਲੀ ਗੱਲ ਵੀ ਨਹੀਂ ਹੈਗੀ, ਜੇ ਆਪਾਂ ਦੇਖੀਏ ਵਧੀਆ ਗਰੋ ਕਰਦੀ ਆ ਪਨੀਰੀ। ਤੇ ਇਹ ਚੀਜ਼ਾਂ ਪਾਉਣੀਆਂ ਉਹਦੇ ਉੱਤੇ ਜ਼ਰੂਰੀ ਨੇ। ਇਹ ਚੀਜ਼ ਬਈ ਮਹਿੰਗੀ ਜ਼ਰੂਰ ਆ, ਪਰ ਇਹਦਾ ਰਿਜ਼ਲਟ ਵੀ ਵਧੀਆ ਹੈਗਾ, ਕਿਉਂਕਿ ਪਿਛਲੀ ਵਾਰ ਗੰਢਾ ਲਾਇਆ ਸੀਗਾ, 700 ਗ੍ਰਾਮ ਤੋਂ ਲੈ ਕੇ 400 ਗ੍ਰਾਮ ਦੇ ਵਿੱਚ ਵਿੱਚ ਗੰਢੇ ਨੇ ਵੇਟ ਕਰਿਆ। ਬਾਕੀ ਗੰਢੇ ਦਾ ਸਾਈਜ਼ ਵੀ ਬਹੁਤ ਵਧੀਆ ਹੁੰਦਾ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਹਿਲ ਬਲੌਗ 'ਚ। ਤੇ ਪਹਿਲਾਂ ਆਪਾਂ ਵੀਡੀਓ ਪਾਈ ਸੀ ਵਾਹਨ ਦੀ ਵੀ ਕਿਵੇਂ ਕਵਰ ਕਰਨਾ, ਕਿਵੇਂ ਸਾਂਭ ਕਰਨੀ ਆ ਪਨੀਰੀ ਵਾਲੇ ਵਾਹਨ ਦੀ। ਤੇ ਹੁਣ ਕਾਫੀ ਟਾਈਮ ਤੋਂ ਵੀਡੀਓ ਨਹੀਂ ਪੈ ਰਹੀਆਂ ਸੀ। ਉਹ ਯਾਰ ਇੱਧਰ ਆਪਾਂ ਨੇ ਆਹ Drip System ਲਵਾਇਆ ਸੀ, ਉਹਦੇ ਕਰਕੇ ਨਹੀਂ ਹੋ ਰਿਹਾ ਸੀ ਕੁਛ, ਇੱਧਰ ਹੀ ਉਲਝੇ ਬਾਹਲਾ ਪਏ ਸੀਗੇ। ਕਿਉਂਕਿ ਬਈ ਇਹ ਕੰਮ ਮੇਨ ਜ਼ਰੂਰੀ ਹੈ ਜਦੋਂ ਵੀ ਆਪਾਂ ਨੇ ਕੰਮ ਸਟਾਰਟ ਕਰਨਾ ਗਾ, ਕਿਉਂਕਿ ਹੁਣ ਤੁਸੀਂ ਆਪ ਹਿਸਾਬ ਲਾ ਲਓ, ਕਿੱਲਾ ਡੇਢ ਕਿੱਲਾ ਰਮਾਉਣਾ ਕੋਈ ਸੌਖਾ ਨਹੀਂ ਹੈਗਾ, ਕਿਉਂਕਿ ਵਾਹਨ ਲੈਵਲ ਕਰਨਾ, ਫਿਰ ਇਹ ਤੋਂ ਬਾਅਦ 'ਚ ਪ੍ਰੋਪਰ ਪਾਣੀ ਨਾ ਲੱਗਣ ਕਰਕੇ ਉਹ 'ਚ ਬਿਮਾਰੀਆਂ ਵੀ ਆਉਂਦੀਆਂ ਨੇ ਤੇ ਉਹ ਪੌਦ ਵਧੀਆ ਵੀ ਨਹੀਂ ਹੁੰਦੀ। ਉਹਦੇ ਕਰਕੇ ਬਈ ਇਹ ਲਵਾਇਆ। ਕੋਈ ਇਹ ਬਾਹਲਾ ਵੱਡੇ ਖਰਚੇ ਵਾਲੀ ਗੱਲ ਵੀ ਨਹੀਂ ਹੈਗੀ ਜੇ ਆਪਾਂ ਦੇਖੀਏ। ਇਹਦੀਆਂ ਸਬਸਿਡੀਆਂ ਵੀ ਨਿਕਲਦੀਆਂ ਤੇ ਹੋਰ ਵੀ ਕਾਫੀ ਤਰ੍ਹਾਂ ਲੱਗ ਜਾਂਦਾ ਗਾ। ਤੇ ਇਹ ਬਈ ਆ ਸਾਰੇ ਉੱਥੇ ਤੱਕ ਕਿੱਲੇ ਦੀ ਵਾਹੀ ਪਾਈਪ ਲਾਈਨ ਆ ਗਈ। ਇਸ ਤੋਂ ਬਾਅਦ ਇਹਦੋਂ ਇੱਧਰ ਆਇਓ, ਤੁਹਾਨੂੰ ਦਿਖਾ ਦਨੇ ਕੰਮ ਕਿਵੇਂ ਕਰਦਾ ਇਹ। ਤੇ ਆ ਬਈ Drip System ਆ, ਪੈਪ ਆਉਂਦੇ ਆ ਆਪਣੇ ਜਿਹੜੇ ਇਹ ਮੂੰਹ ਛੱਡੇ ਹੋਇਆ ਜ਼ਿਆਦਾ, ਇਹਨਾਂ ਦੇ ਆ ਪੈਪ ਚੜ ਜਾਣੇ ਆ ਤੇ ਐਵੇਂ ਆਪਾਂ ਕਿੱਲੇ ਦੀ ਵਾਹੀ ਇਹਨਾਂ ਨੂੰ ਪਾ ਕੇ ਨਾ ਪਾਣੀ ਵਗੈਰਾ ਲਗਾ ਸਕਦੇ ਆ। ਸਾਰਾ ਸਿਸਟਮ ਉੱਥੋਂ ਹੀ ਕੰਟਰੋਲ ਹੁੰਦਾ ਪ੍ਰੈਸ਼ਰ ਵਗੈਰਾ ਦਾ। ਇਹ ਤਿੰਨ ਚਾਰ ਤਰ੍ਹਾਂ ਦੇ ਲੱਗ ਜਾਂਦੇ ਆ, ਸਪ੍ਰਿੰਕਲਰ ਹੁੰਦਾ, ਫੌਗਰ ਹੁੰਦਾ ਤੇ ਇੱਕ Drip System ਹੁੰਦਾ ਗਾ। ਜਿਹੜਾ ਸਪ੍ਰਿੰਕਲਰ ਤੇ ਫੌਗਰ ਆ, ਇਹ ਬਈ ਕਾਮਯਾਬ ਮੰਨਿਆ ਜਾਂਦਾ ਪੌਦ ਖਾਤਰ ਹੀ। ਪੌਦ ਖਾਤਰ ਇਹ ਚੀਜ਼ਾਂ ਬੈਸਟ ਨੇ। ਜਿਹੜਾ ਇਹ Drip System ਆ, ਇਹ ਆਪਣਾ ਜ਼ਿਆਦਾਤਰ ਸਬਜ਼ੀਆਂ ਤੇ ਵਰਤਿਆ ਜਾਂਦਾ, ਕਿਉਂਕਿ ਉਹ ਸਪ੍ਰਿੰਕਲਰ 'ਚ ਐਂ ਹੁੰਦਾ ਵੀ ਉਹ ਪਤਲੀ ਫੁਹਾਰ ਮਾਰਦਾ, ਕਿਉਂਕਿ ਪੌਦ ਨੂੰ ਹੋਣ ਖਾਤਰ ਇੱਕ ਸੇਮ ਦੀ ਲੋੜ ਹੁੰਦੀ ਆ ਹਲਕੀ ਜਿਹੀ। ਕੋਈ ਆਪਾਂ ਉਹਨੂੰ ਐ ਨਹੀਂ ਵੀ ਕਿਆਰੀਆਂ ਨੂੰ ਪਾਣੀ ਦਾ ਭਰਤਾ ਪੂਰਾ ਫੁੱਲ ਗਲ ਤੱਕ, ਵੀ ਆਪਾਂ ਇਦੂੰ ਬਾਅਦ 'ਚ ਉਹਨਾਂ ਨੂੰ ਦੇਖਾਂਗੇ ਕਦੋਂ ਸੁੱਕਣਗੀਆਂ। ਉਹਨਾਂ ਨੂੰ ਹਲਕੀ ਸੇਮ ਦੀ ਲੋੜ ਹੁੰਦੀ ਆ, ਉਹਦੇ ਨਾਲ ਹੀ ਉਹ ਵਧੀਆ ਗਰੋ ਕਰਦੀਆਂ। ਤੇ ਇੱਧਰ ਆਪਣਾ ਬਈ ਆਹ ਮਿੱਟੀ ਵੀ ਆਪਣੀ ਆ ਗਈ ਸੀ, ਦੋ ਟਰਾਲੀਆਂ ਮੰਗਾਈਆਂ ਮਿੱਟੀ ਦੀਆਂ। ਇਹ ਜਮੀ ਰੇਤਾ ਹੁੰਦਾ ਵੀਰੇ, ਕੱਕਾ ਰੇਤਾ, ਇਹ 'ਚ ਡਲੀ ਵਗੈਰਾ ਨਹੀਂ ਹੋਣੀ ਚਾਹੀਦੀ, ਜਮੀ ਐ ਮਿੱਟੀ ਹੁੰਦੀ ਆ ਬਿਲਕੁਲ। ਦੋ ਦੋ ਟਰਾਲੀਆਂ ਇਹਦੀਆਂ ਮੰਗਾਈਆਂ, ਐ ਨਹੀਂ ਪਤਾ ਇੱਕ ਹੋਰ ਮੰਗਾਈਏ। ਤੇ ਨਾਲ ਬਈ ਆਪਾਂ ਉਹਦੀ ਸਵਾਹ ਦੀ ਟਰਾਲੀ ਵੀ ਮੰਗਾਵਾਂਗੇ, ਕਿਉਂਕਿ ਇਹ ਚੀਜ਼ਾਂ ਨਾਲ ਨਾ ਜਦੋਂ ਆਪਾਂ ਕਵਰ ਅਪ ਕਰਦੇ ਆ, ਵਧੀਆ ਗਰੋ ਕਰਦੀ ਆ ਪਨੀਰੀ। ਤੇ ਇਹ ਚੀਜ਼ਾਂ ਪਾਉਣੀਆਂ ਉਹਦੇ ਉੱਤੇ ਜ਼ਰੂਰੀ ਨੇ। ਆਏ ਵਾਰ ਆਪਾਂ ਰੇਤਾ ਛਾਣ ਕੇ ਉੱਪਰ ਪਾਉਣੀ ਹੈਗੇ, ਉਹਦੇ ਕਰਕੇ ਬਚਤ ਰਹਿ ਜਾਂਦੀ ਆ।
ਤੇ ਬਾਈ ਇੱਧਰਲੀ ਸਾਈਡ ਵੈਰਾਈਟੀਆਂ ਲਾਈਆਂ ਹੋਈਆਂ ਨੇ ਇੱਕ ਦੋ, ਮਿਰਚ ਦੀ ਵੀ ਲਾਈ ਹੋਈ ਆ, ਗੰਢੇ ਵੀ ਲਾਏ ਹੋਏ ਆ। ਬਾਕੀ ਆ ਆਪਣਾ ਧਨੀਆ ਪਾਲਕ ਦਾ ਆਪਣੇ ਘਰ ਖਾਤਰ ਹੀ ਆ। ਤੇ ਇਹਦੇ ਵਿੱਚ ਬਈ ਆਪਾਂ ਟਾਕੀ ਸੀਡਸ ਲਾਇਆ 821, ਤੇ ਇਹਦਾ ਬਈ ਰਿਜ਼ਲਟ ਆਪਾਂ ਪਿਛਲੀ ਵਾਰ ਚੈੱਕ ਕਰਿਆ, ਬਹੁਤ ਵਧੀਆ ਗੰਢੇ ਨੇ ਆਪਾਂ ਨੂੰ ਰਿਜ਼ਲਟ ਦਿੱਤਾ। Weight ਵੀ ਬਹੁਤ ਜ਼ਿਆਦਾ ਕਰਦਾ, 800 ਗ੍ਰਾਮ ਤੋਂ ਲੈ ਕੇ 400 ਗ੍ਰਾਮ ਦੇ ਵਿੱਚ ਵਿੱਚ ਇਹਦਾ ਗੰਢੇ ਦਾ weight ਆ ਜਾਂਦਾ। ਬਾਕੀ ਪਾਣੀ ਵਾਲਾ ਗੰਢਾ ਹੁੰਦਾ, ਬਾਹਲਾ ਲੰਬਾ ਟਾਈਮ ਨਹੀਂ ਕੱਢਦਾ, ਇਹਦੀ ਮਹੀਨੇ ਕੁ ਦੀ ਮਨਿਆਦ ਮਸਾਂ ਹੁੰਦੀ ਆ। ਜਦੋਂ ਵੀ ਮੰਨ ਲਓ ਆਪਾਂ ਪੌਦ ਲਾਉਣੀ ਸਟਾਰਟ ਕਰਨੀ ਆ, ਉਦੋਂ ਉਹ ਤੋਂ ਥੋੜ੍ਹਾ ਜਿਹਾ ਟਾਈਮ ਬਾਅਦ ਇਹ ਗੰਢਾ ਲੱਗਣ ਲੱਗ ਜਾਂਦਾ ਗਾ, ਇਹਦਾ ਕੋਈ ਉਹ ਨਹੀਂ ਹੈਗਾ। ਬਾਕੀ ਗੰਢੇ ਲੇਟ ਲੱਗਦੇ ਆ। ਤੇ ਕਈ ਵਾਰ ਵੀਰ ਪੁੱਛਦੇ ਵੀ ਮਿਰਚ ਕਿਹੜੀ ਲਾਉਣੇ ਹੋ। ਮਿਰਚ ਬਾਈ ਆਪਾਂ ਸੈਵਾ ਲਾਉਣੇ ਹੈਗੇ, ਕਿਉਂਕਿ ਇਹ ਮਿਰਚ ਆਪਾਂ ਪਿਛਲੀ ਵਾਰ ਲਾਈ ਸੀ, ਥੋੜ੍ਹੀ ਜਿਹੀ ਖੁਦ ਖਾਤਰ ਹੀ ਲਾਈ ਸੀ ਤੇ ਬਹੁਤ ਵਧੀਆ ਰਿਜ਼ਲਟ ਆਇਆ ਸੀ ਇਹ ਮਿਰਚ ਦਾ। ਬਹੁਤ ਜ਼ਿਆਦਾ ਝਾੜ ਦਿੰਦੀ ਹੈਗੀ। ਬਾਕੀ ਵਧੀਆ ਸਵਾਦ ਵੀ ਹੁੰਦਾ ਮਿਰਚ ਦਾ, ਕੋਈ ਇਹੋ ਜਿਹੀ ਗੱਲ ਨਹੀਂ। ਵਿੱਚ ਵਿੱਚ ਅਗਲਾ ਕਹਿ ਦਿੰਦਾ ਬਈ ਯਾਰ ਝਾੜ ਹੈਗਾ ਵੀ ਪਰ ਮਿੱਠੀਆਂ ਜਿਹੀਆਂ ਹੁੰਦੀਆਂ ਜਾਂ ਖਰਾਬ ਹੋ ਜਾਂਦੀਆਂ, ਇਹਦਾ ਇਹੋ ਜਿਹਾ ਕੋਈ ਦਿੱਕਤ ਨਹੀਂ ਆਈ ਅੱਜ ਤੱਕ। ਤੇ ਬਾਕੀ ਬਈ ਜੁੜੇ ਰਹੋ, ਆਪਾਂ ਸਾਰਾ ਕੁਝ ਦਿਖਾਵਾਂਗੇ ਵੀ ਕਿਵੇਂ ਕਿਆਰੀਆਂ 'ਚ ਵੀ ਗੰਢੇ ਲਾ ਕੇ ਦਿਖਾਵਾਂਗੇ ਤੇ ਪਾਟੜਿਆਂ ਦੇ ਵੀ ਲਾ ਕੇ ਦਿਖਾਵਾਂਗੇ। ਤੇ ਇੱਕ ਆਪਾਂ ਮਸ਼ੀਨ ਨਾਲ ਵੀ ਐਤਕੀ ਬੀਜ ਕੇ ਦੇਖਾਂਗੇ। Drip system ਬਾਈ ਆਪਾਂ ਨੇ ਸਪੈਸ਼ਲ ਮਸ਼ੀਨ ਖਾਤਰ ਹੀ ਲਵਾਇਆ ਗਾ, ਕਿਉਂਕਿ ਇੰਨਾ ਜਦੋਂ ਜ਼ਿਆਦਾ ਥਾਂ ਹੋ ਜਾਂਦਾ ਨਾ, ਫੇਰ ਰਮਾਉਣ ਦਾ ਦਿੱਕਤ ਆਉਂਦੀ ਆਉਂਦੀ ਆ। ਬਾਕੀ ਯਾਰ ਜਿਹੜੇ ਬਾਈ ਨੇ ਮੇਰੇ ਨੇ ਮਸ਼ੀਨ ਨਾਲ ਬੀਜਣੀ ਆ ਪਨੀਰੀ, ਪਹਿਲਾਂ Drip system ਲਵਾਉਣਾ ਜ਼ਰੂਰੀ ਆ, ਕਿਉਂਕਿ ਡਰਿਪ ਤੋਂ ਬਗੈਰ ਉਹ ਚੀਜ਼ ਕਾਮਯਾਬੀ ਨਹੀਂ ਹੈਗੀ। ਹੁਣ ਆਪਾਂ ਉਹਤੇ ਖਰਚਾ ਕਰਕੇ ਬਾਈ ਜੀ ਇੱਧਰ ਖਰਚਾ ਨਾ ਕਰੀਏ, ਉਹਦਾ ਕੋਈ ਫਾਇਦਾ ਨਹੀਂ। ਟੋਕੀ ਟੀ 821 ਆ, ਪ੍ਰਿੰਟ ਵੀ ਚੈੱਕ ਕਰ ਸਕਦੇ ਹੋ, 2600 ਹੁੰਦਾ ਗਾ ਤੇ ਇਹਦਾ ਪਰ ਗ੍ਰਾਮ 26 ਰੁਪਏ ਹੈਗਾ। ਇਹ ਚੀਜ਼ ਬਈ ਮਹਿੰਗੀ ਜ਼ਰੂਰ ਆ, ਪਰ ਇਹਦਾ ਰਿਜ਼ਲਟ ਵੀ ਵਧੀਆ ਹੈਗਾ, ਕਿਉਂਕਿ ਪਿਛਲੀ ਵਾਰ ਗੰਢਾ ਲਾਇਆ ਸੀਗਾ, 700 ਗ੍ਰਾਮ ਤੋਂ ਲੈ ਕੇ 400 ਗ੍ਰਾਮ ਦੇ ਵਿੱਚ ਵਿੱਚ ਗੰਢੇ ਨੇ weight ਕਰਿਆ। ਬਾਕੀ ਗੰਢੇ ਦਾ ਸਾਈਜ਼ ਵੀ ਬਹੁਤ ਵਧੀਆ ਹੁੰਦਾ। ਬਸ ਇਹਦੀ ਦਿੱਕਤ ਇੰਨੀ ਕੁ ਆ ਵੀ ਇਹ ਗੰਢਾ ਜ਼ਿਆਦਾ ਲੰਬਾ ਟਾਈਮ ਨਹੀਂ ਚੱਲਦਾ ਹੁੰਦਾ। ਜਿਵੇਂ ਆਪਣਾ ਨਾਸਕ ਪਿਆਜ਼ ਹੋ ਗਿਆ, L28 ਹੋ ਗਿਆ, ਇਹ ਚੀਜ਼ਾਂ ਲੰਬਾ ਚੱਲਣ ਵਾਲੀਆਂ ਨੇ, ਇਹਨਾਂ ਦਾ ਕੋਈ ਆਪਾਂ ਨੂੰ ਉਹ ਨਹੀਂ। ਇਹ ਨਾ ਨਾ ਕਰਦੇ ਮਹੀਨੇ ਗੰਢੇ ਦੀ ਸੰਭਾਈ ਤੇ ਡਿਪੈਂਡ ਆ, ਗੰਢੇ ਨੂੰ ਵਧੀਆ ਰੱਖੋ। ਇਹ ਤੁਹਾਡੇ ਕੋਲੇ ਹਜੇ ਤੱਕ ਸਾਡੇ ਕੋਲੇ ਨਾਸਕ ਦਾ ਗੰਢਾ ਪਿਆ ਆਪਦੇ ਘਰੇ, ਅਸੀਂ ਖੁਦ ਵੀ ਵਰਤਦੇ ਆਂਗੇ, ਕੋਈ ਇਹੋ ਜਿਹੀ ਗੱਲ ਨਹੀਂ, ਬਹੁਤ ਵਧੀਆ ਚੀਜ਼ ਹੈ ਯਾਰ। ਬਾਕੀ ਇਹ ਬਾਈ ਚੀਜ਼ ਸਾਂਭਦੀ ਨਹੀਂ ਹੈਗੀ, ਇਹ ਵੱਧ ਤੋਂ ਵੱਧ ਮਹੀਨਾ ਮਸਾਂ ਕੱਢਣਾ। ਇਹ ਗੰਢੇ 'ਚ ਪਾਣੀ ਜ਼ਿਆਦਾ ਹੋਣ ਕਰਕੇ ਪਟਾਕੇ ਮਾਰਨੇ ਸ਼ੁਰੂ ਕਰ ਦਿੰਦਾ, ਉਹਦੇ ਕਰਕੇ ਆ। ਬਾਕੀ ਬਈ ਯਾਰ ਦੀਵਾਲੀ ਕਰਕੇ ਆਉਣ ਵਾਲੀ ਆ, ਕੁਛ ਇੱਧਰ ਕੰਮ 'ਚ ਉਲਝਣ ਕਰਕੇ ਸਫਾਈ ਵਗੈਰਾ ਆਪਾਂ ਤੋਂ ਇੰਨੀ ਹੋਈ ਨਹੀਂ। ਹੁਣ ਇੱਕ ਦੋ ਦਿਨਾਂ ਤੱਕ ਸਫਾਈ ਕਰਦੇ ਆ ਆਪਾਂ, ਤੇ ਇਦੂੰ ਬਾਅਦ 'ਚ ਦੇਖਦੇ ਆ ਵੀ ਵਾਹਣ ਵੀ ਆਪਾਂ ਦੁਬਾਰੇ ਵਾਹਾਂਗੇ, ਕਿਉਂਕਿ ਬਾਈ ਪਨੀਰੀ ਵਾਲੇ ਵਾਹਣ ਦਾ ਇਦਾਂ ਹੁੰਦਾ ਵੀ ਵਾਹਣ ਬਾਰ-ਬਾਰ ਆਪਾਂ ਨੂੰ ਵਾਹੁਣਾ ਹੀ ਚਾਹੀਦਾ। ਜਿੰਨਾ ਆਪਾਂ ਉਹਨੂੰ ਵੱਧ ਵਧੀਆ ਵਾਹਾਂਗੇ, ਮਿੱਟੀ ਨੂੰ ਜਿੰਨਾ ਵਧੀਆ ਉਹ ਕਰਾਂਗੇ, ਉਨੀ ਵਧੀਆ ਪਨੀਰੀ ਹੁੰਦੀ ਆ। ਐ ਨਹੀਂ ਹੁੰਦਾ ਵੀ ਆਪਾਂ ਤਿੰਨ ਵਾਰ ਵਾਹਤਾ, ਚਾਰ ਵਾਰ ਵਾਹਤਾ ਵੀ ਬਸ। ਉਹਨੂੰ ਬਾਈ ਜਿੰਨਾ ਵੱਧ ਵਾਹ ਸਕਦੇ ਹੋ, ਉਹ 'ਚ ਆਪਦਾ ਹੀ ਫਾਇਦਾ, ਕੋਈ ਉਹ ਨਹੀਂ। ਤੇ ਇੱਧਰ ਵੀ ਬਾਈ ਆਪਣੀਆਂ ਪਨੀਰੀ ਦੀਆਂ ਇੱਕ ਦੋ ਆਈਟਮਾਂ ਲੱਗੀਆਂ ਹੋਈਆਂ, ਉਹ ਤੁਹਾਨੂੰ ਦਿਖਾ ਦਨੇ ਆ। ਆਹ ਲੱਗੀ ਹੋਈ ਆ ਬਈ ਉਸੇ ਦੀ ਟੌਕੀ ਦੀ, ਕਿਉਂਕਿ ਇਹ ਟੌਕੀ ਆਪਣਾ ਜ਼ਿਆਦਾਤਰ ਗੇਤਾ ਹੀ ਲੱਗਦਾ, ਉਹਦੇ ਕਰਕੇ ਇਹ ਲਾਇਆ ਹੋਇਆ ਆਪਾਂ ਨੇ। ਤੇ ਕੁਛ ਤਾਂ ਆਪ ਲਾਵਾਂਗੇ, ਥੋੜੀ ਬਹੁਤੀ ਇਹਦੇ ਵਿੱਚ ਸੇਲ ਕਰਾਂਗੇ, ਕਿਉਂਕਿ ਇਹਦੀ ਮਾਰਕੀਟਿੰਗ ਬਹੁਤ ਹੁੰਦੀ ਆ, ਉਹ ਟਾਈਮ ਤੇ ਆ ਕੇ ਗੰਢਾ ਨਹੀਂ ਬਣਦਾ ਦੁਬਾਰੇ। ਤੇ ਆ ਇੱਧਰਲੀ ਸਾਈਡ ਪੇਡੇ ਆ ਗਏ, ਉਹ ਗੰਢੇ ਦੇ ਨਾਲ ਹੀ ਆਪਣਾ ਬੈਂਗਣਾਂ ਦਾ ਆ ਗਿਆ, ਆਹ ਚਿੱਟੇ ਬੈਂਗਣ ਆ ਗਏ, ਤੇ ਆਹ ਬਈ ਆਪਣੀਆਂ ਟਮਾਟਰ ਦੀਆਂ ਵੇਲਾਂ ਆ ਗਈਆਂ। ਉਹ ਦੋ ਚੀਜ਼ਾਂ ਦਾ ਰਿਜ਼ਲਟ ਤਾਂ ਬਈ ਆਪਾਂ ਪਿਛਲੀ ਵਾਰ ਚੈੱਕ ਕਰਿਆ, ਉਹਦਾ ਤਾਂ ਵਧੀਆ ਫਲ ਉਤਰਦਾ, ਪਰ ਇਹਦਾ ਆਪਾਂ ਹਜੇ ਤੱਕ ਰਿਜ਼ਲਟ ਪ੍ਰੂਫ ਨਹੀਂ ਕੀਤਾ। ਇਹ ਐਤਕੀ ਕਰਕੇ ਦੇਖਾਂਗੇ ਵੀ ਫਲ ਕਿੰਨਾ ਦਿੰਦੀ ਆ। ਊਂ ਬਈ ਬੀਜ ਬਹੁਤ ਵਧੀਆ, ਜਿੱਥੇ ਤੱਕ ਸੁਣਨ ਚ ਆਇਆ, ਜਿਹੜੇ ਭਾਈਆਂ ਨੇ ਵਰਤਿਆ ਵਧੀਆ ਰਿਜ਼ਲਟ ਮਿਲਿਆ। ਬਾਕੀ ਇੱਕ ਵਾਰ ਯੂਜ਼ ਕਰਕੇ ਦੱਸਾਂਗੇ। ਬਾਕੀ ਬਈ ਆਉਣ ਵਾਲੇ ਟਾਈਮ 'ਚ ਵੀਡੀਓ ਆਉਂਦੀਆਂ ਹੀ ਰਹਿਣਗੀਆਂ, ਵੀ ਕੱਲੀ ਕੱਲੀ ਵੀਡੀਓ ਦਿਖਾਵਾਂਗੇ। ਹੁਣ ਯਾਰ ਇੱਕ ਤਾਂ Drip System ਲੱਗਣ ਕਰਕੇ ਨਾ ਟਰੈਕਟਰ ਉਧਰਲੀ ਸਾਈਡ ਕ੍ਰਾਸ ਨਹੀਂ ਹੁੰਦਾ, ਪੈਪ ਵਗੈਰਾ ਟੁੱਟਣ ਦਾ ਖਤਰਾ। ਇਹਦੇ ਉੱਤੇ ਚੰਗੀ ਤਰ੍ਹਾਂ ਮਿੱਟੀ ਪਾ ਕੇ ਇਹਨੂੰ ਦਬਾ ਕੇ ਉਧਰਲੀ ਸਾਈਡ ਜਦੋਂ ਟਰੈਕਟਰ ਜਾਣ ਲੱਗ ਗਿਆ, ਉਹਨੂੰ ਵਧੀਆ ਇੱਕ ਦੋ ਵਾਰ ਵਾਹ ਦਾਂਗੇ। ਇਹ ਤੋਂ ਬਾਅਦ 'ਚ ਕਿਆਰੀਆਂ ਵਗੈਰਾ ਬਣਾਉਣ ਦਾ ਕੰਮ ਵੀ ਸ਼ੁਰੂ ਕਰਾਂਗੇ। ਬਾਕੀ ਬਈ ਜੁੜੇ ਰਹੋ ਚੈਨਲ ਨਾਲ, ਕੱਲੀ ਕੱਲੀ ਅਪਡੇਟ ਦੇਵਾਂਗੇ। ਧੰਨਵਾਦ ਬਈ ਸਾਰਿਆਂ ਦਾ।